ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਸਵਾਗਤ ਹੈ ਤੁਹਾਡਾ ਸਾਡੇ wooly and knitting world channel ਤੇ। ਤੇ ਅੱਜ ਵੀ ਬਹੁਤ ਟਾਈਮ ਹੋ ਗਿਆ ਵੀਡੀਓ ਬਣਾਉਂਦੇ, ਕੱਲ੍ਹ ਵੀ ਨਹੀਂ ਆਪਣੀ ਵੀਡੀਓ ਆਈ ਨਾ। ਹੁਣ ਕਈ ਵਾਰ ਜਿਵੇਂ ਹੁਣ ਬੱਚੇ ਆਪਣਾ ਕਾਲਜ ਲਾ ਲਓ, ਯੂਨੀਵਰਸਿਟੀ ਜਾਣ ਲੱਗ ਗਏ, ਥੋੜਾ ਟਾਈਮ ਵੀ ਅੱਗੇ ਪਿੱਛੇ ਲੱਗਿਆ ਕਰੇਗਾ ਵੀਡੀਓ ਪਾਉਣ ਦਾ। ਚਲੋ ਕੋਈ ਨਾ, ਕੋਸ਼ਿਸ਼ ਕਰਾ ਕਰਾਂਗੇ ਤੇ ਵੀ ਡੇਲੀ ਆਪਾਂ ਵੀਡੀਓ, ਕਈ ਵਾਰ ਨਹੀਂ ਟਾਈਮ ਲੱਗਦਾ, ਸੌਰੀ। ਤੇ ਤੁਹਾਨੂੰ ਪਰਸੋਂ ਦੱਸਿਆ ਸੀ ਨਾ ਵੀ ਆਪਾਂ ਕੱਲ੍ਹ ਨੂੰ ਪਾਵਾਂਗੇ ਜਾਕਟਾਂ ਜਿਹੜੀ ਖਰੋਸ਼ੀਏ ਨਾਲ, ਉਹ ਕੱਲ੍ਹ ਵੀਡੀਓ ਆਪਾਂ ਨਹੀਂ ਪਾ ਸਕੇ। ਅੱਜ ਆਪਾਂ ਹੁਣ ਕੋਸ਼ਿਸ਼ ਕਰ ਰਹੇ ਹਾਂ ਵੀ ਚਲੋ ਆਪਾਂ ਬਣਾ ਲਈਏ ਵੀਡੀਓ, ਠੀਕ ਹੈ। ਆ ਦੇਖੋ, ਇਹ ਨੇ ਜਾਕਟਾਂ। ਆ ਦੇਖੋ, ਇਹ ਖਰੋਸ਼ੀਏ ਵਾਲੀਆਂ ਨੇ। ਇੱਧਰ ਲੈ ਆ ਦੇਖੋ, ਪਿੱਛੇ ਵੀ ਬੈਕ ਇਹਦੇ ਐਵੇਂ ਜਾਲੀ ਬਣੀ ਹੋਈ ਹੈ। ਆ ਦੇਖੋ, ਇਹ ਜਾਲੀ ਮਤਲਬ ਅਲੱਗ ਤੋਂ ਐਵੇਂ ਬਣੀ ਵੀ ਹੈ ਇੱਕ ਵਧੀਆ, ਨਾਲ ਇਹਦੇ ਨਿਕਲੀ ਮਤਲਬ ਕਿ ਅਟੈਚ ਕਰੀ ਹੋਈ ਹੈ ਵਧੀਆ। ਤੇ ਆ ਇਹਦੇ ਲੱਗੇ ਵੇ ਨੇ, ਲਾਏ ਹੋਏ ਨੇ ਆਪਾਂ ਨੇ। ਦੇਖੋ ਐ ਬੰਨਣ ਨੂੰ ਇੱਕ ਇਹ ਆ, ਇਹ ਮਲਟੀ ਜਿਹੇ ਕਲਰ ਨੇ, ਮਤਲਬ ਕਿ ਇਹ ਥੋੜਾ ਲਾਈਟ ਜਿਹਾ ਮਲਟੀ ਕਲਰ ਹੈ। ਦੇਖੋ, ਇਹਦੇ ਵੀ ਬੈਕ ਐਵੇਂ ਹੈ, ਬਿਲਕੁਲ ਐਨ ਫੁੱਲ ਸਾਈਜ਼ ਹੈ, ਮਤਲਬ ਕਿ ਆਹ ਜਿਵੇਂ ਮੇਰੇ ਤਾਂ ਆਰਾਮ ਨਾਲ ਮੈਂ ਮੈਨੂੰ ਤਾਂ ਤੁਸੀਂ ਦੇਖ ਹੀ ਰਹੇ ਹੋ ਵੀ ਬਿਲਕੁਲ ਐਨ ਫੁੱਲ ਸਾਈਜ਼ ਆ। ਦੇਖੋ, ਐ ਇਹਦੇ ਤਣੀਆਂ ਬਣ ਬੰਨੀਆਂ ਜਾਂਦੀਆਂ, ਠੀਕ ਹੈ। ਤੇ ਇਹਦੇ ਚ ਇੱਕ ਹੈਗੀ ਆਪਣੇ ਕੋਲ ਇਹ ਗ੍ਰੀਨ ਜੀ, ਆ ਦੇਖੋ, ਇਹਦੇ ਵੀ ਬੈਕ ਇਹਦੇ ਚ ਥੋੜਾ ਜਿਵੇਂ ਇਹਦੇ ਚ ਜਾਲੀ ਜੀ ਬਣਾਈ ਹੋਈ ਹੈ, ਮਤਲਬ ਕਿ ਵੱਡੀ, ਇਹਦੇ ਚ ਕੁਝ ਅਲੱਗ ਡਿਜ਼ਾਈਨ ਹੈ ਇਹ। ਦੇਖੋ, ਇਹਦੇ ਵੀ ਆਹ ਲਾਏ ਹੋਏ ਆਪਾਂ ਨੇ, ਤਣੀਆਂ ਲਾਈ ਹੋਈ ਨੇ ਬੰਨਣ ਵਾਸਤੇ, ਬਹੁਤ ਵਧੀਆ ਬਣੀ ਹੋਈ ਹੈ। ਤੇ ਇਹ ਤੁਹਾਨੂੰ ਦੱਸ ਦਈਏ ਇਹ ਕਿੰਨੀ ਹੋ ਗਈਆਂ, ਤਿੰਨ ਹੈ ਨਾ, ਇੱਕ ਦੋ ਤਿੰਨ। ਇਹਨਾਂ ਦਾ ਪ੍ਰਾਈਸ ਹੈਗਾ ਸਾਢੇ ਅੱਠ ਸੌ ਰੁਪਇਆ, ਠੀਕ ਹੈ, ਤਿੰਨਾਂ ਦਾ। ਤੇ ਸ਼ਿਪਿੰਗ ਚਾਰਜ ਫ੍ਰੀ ਹੈ। ਰੇਟ ਸਾਢੇ ਅੱਠ ਸੌ ਰੁਪਇਆ, ਸ਼ਿਪਿੰਗ ਚਾਰਜ ਫ੍ਰੀ ਹੈ, ਠੀਕ ਹੈ। ਜੇ ਕਿਸੇ ਨੂੰ ਇਹਨਾਂ ਚੋਂ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਆ। ਖਰੋਸ਼ੀਏ ਨਾਲ ਤਿਆਰ ਹੈ ਇਹ ਸਾਰੀਆਂ। ਤੇ ਹੁਣ ਆਪਾਂ ਇਹ ਦਿਖਾਉਂਦੇ ਹਾਂ ਤੁਹਾਨੂੰ। ਇਹਨਾਂ ਚ ਦੇਖੋ, ਇੱਕ ਆ ਗਈ ਆਹ, ਇਹਨਾਂ ਨੂੰ ਆਪਾਂ ਸਾਈਡ ਤੇ ਕਰ ਦਿੰਨੇ ਹਾਂ। ਇਹ ਹੈਗੀ ਸਾਢੇ ਅੱਠ ਸੌ, ਸ਼ਿਪਿੰਗ ਚਾਰਜ ਬਿਲਕੁਲ ਫ੍ਰੀ। ਤੇ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਇੱਕ ਹੈਗੀ ਆ ਇਹ, ਆ ਦੇਖੋ, ਇਹ ਗ੍ਰੇ ਕਲਰ ਦੀ ਹੈ। ਲੌਂਗ ਨੇ, ਜ਼ਿਆਦਾ ਸ਼ਾਰਟ ਨਹੀਂ ਹੈਗੀਆਂ। ਆ ਦੇਖੋ, ਵਧੀਆ। ਆ ਦੇਖੋ, ਨਾਲ ਇਹਦੇ ਪਾਕਟ ਬਣੀ ਹੋਈ ਹੈ, ਜੇਬਾਂ ਵੀ। ਤੇ ਇੱਕ ਇਹਦੇ ਚ ਕਰੀਮ ਹੈ। ਆ ਦੇਖੋ, ਇਹਦੇ ਵੀ ਜੇਬਾਂ ਛੋਟੀਆਂ ਛੋਟੀਆਂ ਲਾਈਆਂ ਨੇ ਬਿਲਕੁਲ, ਠੀਕ ਹੈ। ਸਿਰਫ ਇੱਥੇ ਇਹਦੇ ਤਣੀ ਲਾਈ ਹੋਈ ਹੈ, ਬਾਕੀ ਓਪਨ ਹੈ। ਜਿਵੇਂ ਖੁੱਲੀ ਹੁੰਦੀ ਹੈ, ਉੱਪਰੋਂ ਇੱਥੋਂ ਤਣੀ ਹੈ, ਠੀਕ ਹੈ, ਲਾਈ ਹੋਈ। ਤੇ ਇੱਕ ਇਹਦੇ ਚ ਪਿੰਕ ਹੈ। ਆ ਦੇਖੋ, ਇਹਦੇ ਬਟਨ ਨੇ ਲਾਏ ਹੋਏ ਪਿੰਕ ਦੇ। ਇਹਦੇ ਵੀ ਜੇਬਾਂ ਨੇ ਖਰੋਸ਼ੀਏ ਨਾਲ ਵੀ। ਤੇ ਇੱਕ ਹੈ, ਇਹ ਬਹੁਤ ਵੱਡਾ ਸਾਈਜ਼ ਹੈ, ਫੁੱਲ ਸਾਈਜ਼ ਹੈ। ਆ ਦੇਖੋ, ਇੱਕ ਤਾਂ ਫੁੱਲ ਸਾਈਜ਼ ਹੈ, ਬਹੁਤ ਵੱਡਾ। ਲੌਂਗ ਦੇਖੋ ਕਿੰਨੀ ਲੌਂਗ ਹੈ, ਠੀਕ ਹੈ। ਇਹਦੇ ਬਟਨ ਦੀ ਥਾਂ ਖਰੋਸ਼ੇ ਨਾਲ ਮਤਲਬ ਕਿ ਉਹ ਲਾਏ ਹੋਏ ਨੇ ਬਣਾ ਕੇ ਲੱਡੂ ਜੇ ਜਿਵੇਂ ਹੈ। ਤੇ ਬਾਕੀ ਕਿਸੇ ਨੂੰ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਆ। ਇਹਨਾਂ ਦਾ ਪ੍ਰਾਈਸ ਹੈਗਾ ਸੱਤ ਸੌ ਰੁਪਏ, ਠੀਕ ਹੈ। ਇਹਨਾਂ ਦੀ ਵੀ ਸ਼ਿਪਿੰਗ ਚਾਰਜ ਬਿਲਕੁਲ ਫ੍ਰੀ ਹੈ, ਠੀਕ ਹੈ। ਇਹਨਾਂ ਦਾ ਹੈਗਾ ਸੱਤ ਸੌ ਰੁਪਇਆ, ਇਹ ਸਾਢੇ ਅੱਠ ਸੌ ਰੁਪਇਆ, ਜਿਹੜੀ ਤੁਹਾਨੂੰ ਪਹਿਲਾਂ ਦਿਖਾਈਆਂ ਨੇ। ਇਹਨਾਂ 'ਚ ਤੁਹਾਨੂੰ ਕੋਈ ਵੀ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ, ਆਰਡਰ ਬੁੱਕ ਕਰਾ ਸਕਦੇ ਆ, ਠੀਕ ਹੈ। ਤੇ ਆਪਾਂ ਤੁਹਾਨੂੰ ਸਾਰੇ ਕਲਰ ਦਿਖਾਤੇ ਆ। ਕਰੀਮ ਹੈ, ਪਿੰਕ ਹੈ, ਇਹ ਥੋੜਾ ਲੈਮਨ ਜਾਂ ਕਰੀਮ ਹੈ, ਠੀਕ ਹੈ, ਇਹ ਗ੍ਰੇ ਹੈ। ਇਹ ਸਾਰੇ ਖਰੋਸ਼ੀਏ ਨਾਲ ਤਿਆਰ ਹੋਈਆਂ ਵੀ ਨੇ ਤੇ ਇਹ ਬਹੁਤ ਲੌਂਗ ਹੈ, ਜਿਵੇਂ ਬਾਹਲਾ ਹੈਲਥੀ ਹੁੰਦੀ ਹੈ ਲੇਡੀਜ਼, ਉਹਦੇ ਵਾਸਤੇ ਹੈ, ਲੌਂਗ ਹੈ ਕਾਫੀ। ਤੇ ਪ੍ਰਾਈਸ ਹੈਗਾ ਉਹੀ ਸੱਤ ਸੌ ਰੁਪਏ ਤੇ ਇਹ ਸਾਢੇ ਅੱਠ ਸੌ ਰੁਪਏ, ਸ਼ਿਪਿੰਗ ਚਾਰਜ ਬਿਲਕੁਲ ਫ੍ਰੀ ਹੈ, ਠੀਕ ਹੈ। ਤੁਹਾਨੂੰ ਪਸੰਦ ਹੋਵੇ, ਆਪਣਾ ਨੰਬਰ ਤਾਂ ਸਕਰੀਨ ਤੇ ਚੱਲ ਹੀ ਰਿਹਾ, ਤੁਸੀਂ ਫੋਨ ਕਰ ਸਕਦੇ ਹੋ, WhatsApp message ਕਰ ਸਕਦੇ ਹੋ, ਠੀਕ ਹੈ। ਤੇ ਆਪਣਾ ਆਰਡਰ ਬੁੱਕ ਕਰਾਓ ਤੇ ਮੰਗਵਾਓ, ਠੀਕ ਹੈ। ਤੇ ਵਧੀਆ, ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ, ਬਹੁਤ ਸਪੋਰਟ ਹੈ ਤੇ ਮੈਸੇਜ ਬਹੁਤ ਵਧੀਆ ਕਰਦੇ ਨੇ ਹੁਣ ਭਰਾ, ਠੀਕ ਹੈ। ਤੇ ਆਪਣਾ ਇਹ ਵੀਡੀਓ ਪੂਰੀ ਫੁੱਲ ਵਾਚ ਕਰਿਆ ਕਰੋ। Thank you, thank you, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ, ਬਹੁਤ ਪਿਆਰ ਮਿਲਦਾ, ਠੀਕ ਹੈ। ਓਕੇ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।